ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮਾਣ ਨਿਮਾਣਿਆਂ ਦਾ ਮਾਲਕਾ, ਨਾ ਤੋੜੀ ਨਾ ਤੋੜੀ। ਸਾਡਾ ਮਾਣ ਨਿਮਾਣਿਆਂ ਦਾ ਮਾਲਕਾ, ਨਾ ਤੋੜੀ ਨਾ ਤੋੜੀ। ਅਸੀਂ ਤੇਰੇ ਬੱਚੇ ਜੀ, ਸਾਨੂੰ ਚਰਨਾਂ ਦੇ ਨਾਲ ਜੋੜੀ। ਅਸੀਂ ਤੇਰੇ ਬੱਚੇ ਜੀ, ਸਾਨੂੰ ਚਰਨਾਂ ਦੇ ਨਾਲ ਜੋੜੀ। ਸਾਡਾ ਮਾਣ ਨਿਮਾਣਿਆਂ ਦਾ ਦਾਤਿਆ, ਨਾ ਤੋੜੀ ਨਾ ਤੋੜੀ। ਸਾਡਾ ਮਾਣ ਨਿਮਾਣਿਆਂ ਦਾ ਦਾਤਿਆ, ਨਾ ਤੋੜੀ ਨਾ ਤੋੜੀ। ਅਸੀਂ ਭਟਕੇ ਫਿਰਦੇ ਜੀ, ਸਾਨੂੰ ਆਪਣੇ ਵੱਲ ਨੂੰ ਮੋੜੀ। ਅਸੀਂ ਭਟਕੇ ਫਿਰਦੇ ਜੀ, ਸਾਨੂੰ ਆਪਣੇ ਵੱਲ ਨੂੰ ਮੋੜੀ। ਸਾਡਾ ਮਾਣ ਨਿਮਾਣਿਆਂ ਦਾ ਮਾਲਕਾ, ਨਾ ਤੋੜੀ ਨਾ ਤੋੜੀ। ਸਾਡਾ ਮਾਣ ਨਿਮਾਣਿਆਂ ਦਾ ਦਾਤਿਆ, ਨਾ ਤੋੜੀ ਨਾ ਤੋੜੀ। ਕਿਤੋਂ ਕੁਝ ਵੀ ਮੰਗੀਏ ਨਾ, ਸਾਡੀ ਤੂੰ ਓ ਭਰ ਦਈਂ ਝੋਲੀ। ਕਿਤੋਂ ਕੁਝ ਵੀ ਮੰਗੀਏ ਨਾ, ਸਾਡੀ ਤੂੰ ਓ ਭਰ ਦਈਂ ਝੋਲੀ। ਸਾਡਾ ਮਾਣ ਨਿਮਾਣਿਆਂ ਦਾ ਮਾਲਕਾ, ਨਾ ਤੋੜੀ ਨਾ ਤੋੜੀ। ਸਾਡਾ ਮਾਣ ਨਿਮਾਣਿਆਂ ਦਾ ਮਾਲਕਾ, ਨਾ ਤੋੜੀ ਨਾ ਤੋੜੀ। ਅਸੀਂ ਤੇਰੇ ਬੱਚੇ ਜੀ, ਸਾਨੂੰ ਚਰਨਾਂ ਦੇ ਨਾਲ ਜੋੜੀ। ਅਸੀਂ ਤੇਰੇ ਬੱਚੇ ਜੀ, ਸਾਨੂੰ ਚਰਨਾਂ ਦੇ ਨਾਲ ਜੋੜੀ। ਸਾਡਾ ਮਾਣ ਨਿਮਾਣਿਆਂ ਦਾ ਮਾਲਕਾ, ਨਾ ਤੋੜੀ ਨਾ ਤੋੜੀ। ਸਾਡਾ ਮਾਣ ਨਿਮਾਣਿਆਂ ਦਾ ਵਾਹਿਗੁਰੂ, ਨਾ ਤੋੜੀ ਨਾ ਤੋੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।